ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ 9115265790। ਅੱਜ ਦੀ ਵੀਡੀਓ ਵਿੱਚ ਆਪਾਂ ਬਿਲਕੁਲ ਐਨ ਵਾਜਬ ਰੇਟ ਵਾਲੀ ਝੋਟੀ ਲੈ ਕੇ ਆਏ, ਤਾਜੀ ਸੂਈ ਪਹਿਲਣ। ਆਓ ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਕਨਫਰਮ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਤਾਂ ਵੀਰ ਆਪਣਾ ਐਡਰੈਸ ਕਨਫਰਮ ਕਰਵਾ ਦਿਓ।
ਪਿੰਡ ਧੌਲਾ ਬਈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ
7508883132।
7508883132 ਵੀਰ ਦਾ ਮੋਬਾਈਲ ਨੰਬਰ ਹੈ। ਜਿਹੜੀ ਵੀਰੇ ਆਪਾਂ ਸਕਰੀਨ ਤੇ ਝੋਟੀ ਦਿਖੀ ਮੈਂ, ਕਿੰਨਵਾਂ ਸੂਆ, ਕੈ ਦਿਨਾਂ ਦੀ ਸੂਈ ਹੈ, ਕਿੰਨਾ ਦੁੱਧ ਹੈ?
ਤੀਜਾ ਦਿਨ ਅੱਜ ਭਰਾ ਮੇਰਿਆ।
ਤੀਜਾ ਦਿਨ ਸੂਈ ਨੂੰ ਆ ਵੀਰ ਕਹਿੰਦਾ।
ਪਹਿਲਣ ਆ, ਦੋ ਦੰਦ ਮੂੰਹੋਂ ਕੱਟੀ।
ਪਹਿਲਾ ਸੂਆ, ਦੋ ਦੰਦ ਮੂੰਹੋਂ, ਮਗਰ ਵੀ ਕੱਟੀ ਹੈ ਤੇ ਆਪ ਵੀ ਕੱਟੀ ਹੈ।
ਮਗਰ ਵੀ ਕੱਟੀ।
ਦੰਦੋਂ ਦੋ ਦੰਦ ਆ ਬਿਲਕੁਲ। ਥਣ ਲੇਵੇ ਦੀ ਜੱਜਮੈਂਟ ਤੁਸੀਂ ਆਪ ਕਰ ਸਕਦੇ ਹੋ। ਕੱਲਾ ਕੱਲਾ ਨਿਖੜਵਾਂ ਥਣ, ਖੁੱਲੇ ਲੇਵੇ ਦੀ, ਫੁੱਟ ਫੁੱਟ ਦੀ ਦੂਰੀ ਤੇ ਝੋਟੀ ਨੂੰ ਥਣ ਲੱਗਿਆ। ਮੀਡੀਅਮ ਸਾਈਜ਼ ਚ ਕੱਦ ਆ ਝੋਟੀ ਦਾ, ਰਿੰਗ ਸਿੰਗ ਹੈ, ਬਿਲਕੁਲ ਟੌਪ ਕੁਆਲਿਟੀ ਦੀ ਝੋਟੀ ਹੈ। ਵਾਜਬ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਧਾਰਾਂ ਮਾਰ ਕੇ ਦਿਖਾਵਾਂਗੇ ਤੁਹਾਨੂੰ ਆਪਾਂ। ਥਣ ਲੇਵੇ ਦੀ ਜੱਜਮੈਂਟ ਤੁਸੀਂ ਆਪ ਕਰ ਸਕਦੇ ਹੋ। ਹਾਜ਼ਰ ਦੁੱਧ ਕਿੰਨਾ ਕੁ ਇਹ ਵੀ ਵੀਰ ਤੋਂ ਪੁੱਛਾਂਗੇ, ਵਾਜਬ ਰੇਟ ਕਿੰਨਾ ਇਹ ਵੀ ਵੀਰ ਤੋਂ ਪੁੱਛਾਂਗੇ। ਚਵਾਈ ਤੁਹਾਨੂੰ ਆਪਾਂ ਸਾਰੀ ਕਰਕੇ ਦਿਖਾਵਾਂਗੇ ਪ੍ਰੋਪਰ। ਥਣ ਲੇਵੇ ਦਾ ਦੇਖੋ ਕੋਈ ਅੰਤ ਨਹੀਂ, ਕੱਲਾ ਕੱਲਾ ਕੇਲੇ ਫਲੀਆਂ ਵਰਗਾ ਥਣ ਲੱਗਿਆ ਝੋਟੀ ਦੇ। ਕੋਈ ਔਲ ਨਹੀਂ ਕਰਦੀ, ਕੋਈ ਸ਼ੌਲ ਨਹੀਂ ਕਰਦੀ। ਪਿੱਠ ਪੁੜੇ ਦੀ ਬਣਤਰ ਬਹੁਤ ਮਜ਼ਬੂਤ ਹੈ ਝੋਟੀ ਦੀ। ਚਵਾਈ ਚਬੂਈ ਦੀ ਵੀ ਨਰਮ ਆ ਵੀਰ ਕਹਿੰਦਾ।
ਲੈ ਸੀਲ ਤਾਂ ਇੰਨੀ ਆ, ਧਾਰ ਲੈ।
ਚਵਾਈ ਚਬੂਈ ਦੀ ਵੀਰ ਨਰਮ ਆ ਜਮਾ ਪੋਲੀ, ਘਰੇ ਚੋਣ ਵਾਲੀ ਹੈਗੀ।
ਜਮਾ ਯਾਰ, ਮੈਂ ਕਹਿੰਦਾ ਇੰਨੀ ਆ, ਚਾਹੇ ਬੁੜੀਆਂ ਜਵਾਕ ਚੋਈ ਜਾਣ ਯਾਰ।
ਖੁੱਲੇ ਲੇਵੇ ਦੀ ਬਹੁਤ ਘੱਟ ਝੋਟੀਆਂ ਮਿਲਦੀਆਂ ਨੇ ਇਸ ਤਰ੍ਹਾਂ ਦੀਆਂ ਖੁੱਲੇ।
ਹਾਂ, ਹਜੇ ਤੀਜਾ ਦਿਨ ਇਹਨਾਂ ਨੇ ਸੂਈ ਨੂੰ।
ਤੀਜਾ ਦਿਨ ਆ ਸੂਈ ਨੂੰ ਵੀਰ ਕਹਿੰਦਾ, ਕੋਈ ਕਹਿਣ ਦੀ ਨਹੀਂ, ਬੱਚੇ ਦੇ ਦੰਦ ਪੱਟ ਕੇ ਦੇਖ ਸਕਦਾ।
ਹਾਂ ਹਾਂ,
ਜਿਹੜੇ ਵੀਰ ਦੇ ਸੌਦਾ ਕਰਨ ਆਪਣੇ ਨਾਲ ਘਰੇ ਆ ਕੇ ਦੋ ਟਾਈਮ ਚਵਾਈ ਕਰ ਸਕਦਾਗਾ। ਆਹ ਦੇਖ ਸਕਦੇ ਹੋ ਦੋਸਤੋ, ਚਵਾਈ ਬਿਲਕੁਲ ਐਨ ਚਰਖੇ ਦੀਆਂ ਪੂਣੀਆਂ ਵਰਗੀਆਂ ਧਾਰਾਂ, ਕੱਲਾ ਕੱਲਾ ਨਿਕੜਵਾਂ ਥਣ, ਕੋਈ ਔਲ ਨਹੀਂ ਝੋਟੀ ਨੂੰ, ਕੋਈ ਸ਼ੌਲ ਨਹੀਂ।
ਲੈ
ਵੀਰੇ ਮੂਰਲਿਆਂ ਚੋਂ ਵੀ ਮਾਰ ਦੇ। ਆਹ ਦੇਖ ਸਕਦੇ ਹੋ ਦੋਸਤੋ, ਮੂਰਲਿਆਂ ਚੋਂ ਵੀ ਧਾਰਾਂ ਆਪਾਂ ਤੁਹਾਨੂੰ ਮਾਰ ਕੇ ਦਿਖਾਤੀਆਂ। ਵਾਜਬ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਵੀਰੇ ਵਾਜਬ ਜਿਹਾ ਰੇਟ ਕੀ ਹੋਊਗਾ?
ਦਾ ਮੁੱਲ ਕਰਾ 90 ਕਰਾ 95, 85,000 ਦੀ ਹਾਂ ਨਹੀਂ ਹੈ।
ਮੁੱਲ ਵੀ ਕਹਿੰਦਾ 90 95 ਕੁਛ ਕਰਾ ਲਓ ਮੰਦੇ ਦੇ ਹਿਸਾਬ ਨਾਲ।
ਅੱਜ ਉਹ ਮੁੱਲ ਕਰੇ ਨੇ ਲੋਕਾਂ ਨੂੰ, ਅਗਲਾ ਕਹਿੰਦਾ ਪਤਾ ਨਹੀਂ ਜਾਂ ਊਈਂ ਬੰਮ ਮੰਗ ਲੈਂਦੇ ਨੇ ਪੈਸੇ, ਦੇਣ ਵਾਲਾ ਆਪਾਂ ਭਾਅ ਕਰੇ ਲੋਕਾਂ ਨੂੰ ਵੀ ਆ ਜਾਓ।
ਦੇਣ ਵਾਲਾ ਭਾਅ ਕੀਤਾ ਵੀਰ ਕਹਿੰਦਾ। ਵਧੀਆ ਕੱਦ ਕਾਠ ਵੀ ਝੋਟੀ ਦਾ ਵਧੀਆ, ਸਿੰਗ ਸਿੰਗਾਰ ਦੀ ਬਿਲਕੁਲ ਓਕੇ।
ਹਾਂ, 2.5 ਸਾਲਾਂ ਦੀ ਕੱਟੀ ਸੂਈ ਹੋਈ ਹੈ।
2.5 ਸਾਲ ਦੀ, ਤਕਰੀਬਨ 2.5 ਤੋਂ 3 ਸਾਲ ਦੀ ਕੱਟੀ ਦੀ ਉਮਰ ਹੈ।
ਹਾਂ,
ਚਵਾਈ ਦੇਖੋ ਤੁਸੀਂ, ਐਨ ਉਧਰ ਦੀ ਹੈ ਨੜੇ ਵਾਂਗੂ।
ਤੀਜਾ ਦਿਨ ਉਹਨਾਂ ਨੇ ਕਿਹੜੀ
ਤੀਜਾ ਦਿਨ, ਖੁੱਲੇ ਹਵਾਨੇ ਦੀ ਝੋਟੀ, ਰਿੰਗ ਸਿੰਗ, ਪਿੱਠ ਪੁੜੇ ਦੀ ਬਣਤਰ ਵੀ ਬਹੁਤ ਮਜ਼ਬੂਤ ਹੈ। ਮਗਰ ਕੱਟੀ, ਤਾਜੀ ਸੂਈ ਸਵਾਈ, 85,000 ਵੀਰ ਨੇ ਡਿਮਾਂਡ ਕੀਤੀ ਹੈ।
ਦੇਣੀ ਆ ਭਰਾ ਮੇਰਾ, ਕੋਈ ਵਿੱਚ ਅਗਲਾ ਕਹਿੰਦਾ 70 ਲੈ ਲਾ, 75 ਲੈ ਲਾ, ਉਹਦਾ ਕੀ ਫਾਇਦਾ।
85,000 ਦੀ ਵੀਰ ਕਹਿੰਦਾ ਦੇਣੀ ਹੈ। ਘਰੇ ਆਏ ਬੰਦੇ ਦਾ ਮਾਨ ਤਾਨ ਜ਼ਰੂਰ ਹੋਊਗਾ।
ਹਾਂ, ਉਹ ਕਰਾਂਗੇ।
ਵੀਰੇ ਮੂਹਰਲਿਆਂ ਚੋਂ ਵੀ ਹੋਰ ਧਾਰਾਂ ਮਾਰ ਦੇ। ਚਵਾਈ ਚਬੂਈ ਦੀ ਬਿਲਕੁਲ ਸਾਫ਼, ਖੁੱਲੇ ਲੇਵੇ ਦੀ ਝੋਟੀ, ਵਾਜਬ ਰੇਟ 85,000, ਘਰੇ ਆਏ ਬੰਦੇ ਦਾ ਮਾਨ ਤਾਨ ਜ਼ਰੂਰ ਹੋਊਗਾ।
ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਆਪਾਂ ਸਾਰੀ ਚਵਾਈ ਹੋਈ ਕਰਕੇ ਦਿਖਾ ਦਾਂਗੇ ਵੀਰ ਕਹਿੰਦਾ, ਕੋਈ ਆਪਾਂ ਧਾਰਾਂ ਨਹੀਂ ਮਾਰਦੀਆਂ।
ਦੁੱਧ ਦਿਖਾ ਦੀ ਭਰਾ ਮੇਰਾ ਵਿੱਚ ਵਾਲਾ ਕਹਿੰਦਾ ਤੀਜਾ ਦੇਣਾ। ਹਾਂ,
ਟਾਈਮ ਤੋਂ ਟਾਈਮ ਵੀਰ ਦੇ ਘਰੇ 2 ਟਾਈਮ ਤਿੰਨ ਟਾਈਮ ਚੋ ਲਿਓ, ਲੱਤ ਨਹੀਂ ਚੱਕਦੀ।
ਤਿੰਨ ਟਾਈਮ ਚੋਲੇ ਯਾਰ, ਕੋਈ ਚਾਰ ਚੋਲੇ ਚਾਹੇ ਯਾਰ, ਉਹ ਨਹੀਂ ਫਰਕ ਹੈਗਾ।
ਆਹ ਦੇਖ ਸਕਦੇ ਹੋ, ਜਿੱਥੇ ਲੱਤ ਕਰੀ ਖੜੀ ਹੈ ਝੋਟੀ ਉੱਥੇ ਹੀ ਖੜੀ ਹੈ, ਬਿਲਕੁਲ ਕੈਮਰੇ ਤੋਂ ਨਹੀਂ ਡਰਦੀ। ਨਹੀਂ ਆਮ ਪਸ਼ੂ ਹੁੰਦੇ ਨੇ ਵੀ ਓਪਰਾ ਕਰਦੇ ਰਹਿੰਦੇ ਨੇ, ਕੋਈ ਓਪਰਾ ਨਹੀਂ ਕੀਤਾ ਝੋਟੀ ਨੇ। ਬਿਲਕੁਲ ਸ਼ਾਂਤ ਸੀਲ ਠੰਡੇ ਸੁਭਾਅ ਦੀ ਝੋਟੀ ਹੈ, ਘਰੇ ਰੱਖਣ ਵਾਲੇ ਵੀਰਾਂ ਲਈ ਸੁਨਹਿਰੀ ਮੌਕਾ ਹੀ ਹੈ। ਦੁੱਧ ਵੀਰੇ ਕਿੰਨਾ ਕੁ ਦੇ ਦੂ ਆਰਾਮਦਾਰੀ ਨਾਲ?
10 ਕਿਲੋ ਤੋਂ ਹੋਈ ਆ,
10 ਕਿਲੋ ਦੁੱਧ ਮੰਨ ਕੇ ਲੈ ਲਿਓ ਵੀਰ ਕਹਿੰਦਾ। ਥਣ 8 ਕਿਲੋ ਤੀਜੇ ਚੌਥੇ ਦਿਨ ਦੀ ਸੂਈ ਥੱਲੇ ਬਿਲਕੁਲ ਹਾਜ਼ਰ ਹੈ, ਕਹਿਣ ਦੀ ਗੱਲ ਨਹੀਂ।
8 ਕਿਲੋ ਤੋਂ ਹੁਣ ਵੀ ਤਿਆਰ ਹੋ ਝੋਟੀ ਦੇ ਭਰਾ ਮੇਰਿਆ।
ਬੱਚਾ ਬਿਲਕੁਲ ਕੱਚੀ ਲੂਈ ਚਾਗਾ, ਆਹ ਦੇਖ ਸਕਦੇ ਹੋਗੇ, ਮਾਂਗਰ ਕੱਟੀ ਆ, ਰਿੰਗ ਸਿੰਘ।
ਆ ਗਰਮੀ ਆ ਥੋੜਾ ਜਿਹਾ, ਨਾਲੇ 3 ਦਿਨ ਹੋ ਗਏ ਕੋਈ ਗੁੜ ਦੀ ਡਲੀ ਨਹੀਂ ਪਾਈ ਇਹ।
ਵੀਰ ਕਹਿੰਦਾ ਜੈਨੂਅਨ ਮਤਲਬ ਵੀ ਆਮ ਕੱਖਾਂ ਦੀ ਝੋਟੀ ਆ, ਕੋਈ ਹਜੇ ਲੇਟੀ ਲੱਪਾ ਵੀ ਤੁਹਾਨੂੰ ਆਪ ਨੂੰ ਪਤਾ ਵੀ ਤਾਜ਼ੇ ਪਸ਼ੂ ਨੂੰ ਪੈਂਦਾ ਨਹੀਂ।
ਹਾਂ,
ਵਾਜਬ ਰੇਟ ਵੀਰ ਨੇ 85,000 ਕੀਤਾ, ਘਰੇ ਬੰਦਾ ਮਾਨਤਾਨ ਜ਼ਰੂਰ ਹੋਊਗਾ। ਵੀਰੇ ਬੱਚੇ ਨੂੰ ਵੀ ਛੱਡ ਦੇ ਬਸ। ਆਹ ਦੇਖ ਸਕਦੇ ਹੋ ਦੋਸਤੋ, 3 3.5 ਕਿਲੋ ਦੁੱਧ ਬਾਲਟੀ 'ਚ ਹੋਊਗਾ।
ਲੈ ਦੇਖ ਲੈ ਭਰਾ ਮੇਰਾ, 3.5 ਕਿਲੋ ਦੁੱਧ ਆ।
ਬੱਚਾ ਤੁਹਾਨੂੰ ਆਪਾਂ ਦੁਬਾਰੇ 'ਚ
ਅਰੇ ਯਾਰ ਅਰੇ ਦੇਖ ਲਾ ਤੇ ਮੈਨੂੰ ਆਲਾ ਕਹਿੰਦਾ ਪਤਾ ਨਹੀਂ ਸਾਰੀ ਚੋਤੀ ਦੇਖ ਲਾ।
ਆਹ ਦੁੱਧ ਹਜੇ ਮੰਨ ਲਓ ਵੀ ਝੋਟੀ ਦੇ ਥੱਲੇ ਵੀ ਪਿਆ। ਚਵਾਈ ਦੀ ਬਿਲਕੁਲ ਸਾਫ਼, ਕੱਲਾ ਕੱਲਾ ਨਿਖੜਮਾ ਥਣ, ਮੂਹਰੇ ਮਾਂਗਰ ਦਾ ਹਵਾਨਾ। ਇੱਕ ਤਾਂ ਐ ਹੁੰਦਾ ਵੀ ਹਵਾਨਾ ਮੂਹਰੇ ਹੀ ਆ, ਮਾਂਗਰ ਨਹੀਂ ਹੈਗਾ। ਉਨਾ ਹੀ ਹਵਾਨਾ ਮੂਹਰੇ ਆ, ਉਨਾ ਹੀ ਹਵਾਨਾ ਮਾਂਗਰ ਆ। ਰਿੰਗ ਸਿੰਘ, ਕੱਦ ਕਾਠ ਵੀ ਬਹੁਤ ਉਮਰ ਦੇ ਹਿਸਾਬ ਨਾਲ ਕੱਦ ਸੋਹਣਾ ਗਾ ਝੋਟੀ ਦਾ। ਵਾਜਬ ਰੇਟ 85,000 ਮੰਗਿਆ, ਮਗਰੋਂ ਹੀ ਬੱਚਾ ਚੰਗਾਉਂਦੀ ਆ, ਪਹਿਲਾਂ ਹੀ ਬੱਚਾ ਚੰਗਾਉਂਦੀ ਆ। ਘਰੇ ਬੰਦਾ ਮਾਨਤਾਨ ਜ਼ਰੂਰ ਹੋਊਗਾ ਵੀਰ ਕਹਿੰਦੇ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਇੱਕ ਰਿਕਵੈਸਟ ਹੋਰ ਹੈ, ਜੇ ਕਿਸੇ ਵੀਰ ਨੇ ਆਨਲਾਈਨ ਮੰਗਵਾਉਣੀ ਹੈ, ਘਰ ਤੱਕ ਦੀ ਵੀਰ ਦੀ ਜ਼ਿੰਮੇਵਾਰੀ ਹੋਊਗੀ, ਚਵਾਈ ਦੀ ਭਾਰ ਪੈਂਦਾ ਹੋਵੇ ਉਹਦੀ ਗਾਰੰਟੀ ਹੋਊਗੀ।
ਜ਼ਿੰਮੇਵਾਰੀ ਹੈ ਯਾਰ।
ਜੇ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਹੈ, ਆਨਲਾਈਨ ਬੇਝਿਜਕ ਹੋ ਕੇ ਮੰਗਾ ਲਿਓ। ਬਿਲਕੁਲ ਜੈਨੂਅਨ ਕੰਮ ਆ ਵੀਰ ਦਾ, ਕੋਈ ਧੋਖਾਧੜੀ ਦਾ ਕੰਮ ਨਹੀਂ, ਵਪਾਰ ਦਾ ਕੰਮ ਆ। ਰੂਟੀਨ 'ਚ ਵੀਰ ਦੀਆਂ ਆਪਣੇ ਚੈਨਲ 'ਤੇ ਵੀਡੀਓ ਅਪਲੋਡ ਹੁੰਦੀਆਂ ਰਹਿੰਦੀਆਂ ਨੇ। ਵਾਜਬ ਰੇਟ ਕੀਤਾ ਵੀਰ ਨੇ 85,000, ਘਰੇ ਬੰਦਾ ਮਾਨਤਾਨ ਜ਼ਰੂਰ ਹੋਊਗਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ।